BMW ਕਾਰ ਦੇ ਵਿੱਚ ਕਰੋੜਾਂ ਦੀ ਠੱਗੀ ਮਾਰਦਾ ਸੀ ਇਹ ਵਿਅਕਤੀ, ਜਿਸ ਨੂੰ ਕਿ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ ਹੈ। 21 ਜ਼ਿਲ੍ਹਿਆਂ ਦੀ ਪੁਲਿਸ ਇਸ ਨੂੰ ਲੱਭ ਰਹੀ ਸੀ, ਕਿਉਂਕਿ ਇਸ ਦੇ ਖਿਲਾਫ 108 ਮਾਮਲੇ ਦਰਜ ਨੇ। ਦਰਅਸਲ ਇਸ ਸ਼ਖਸ ਦੇ ਵੱਲੋਂ ਲੋਕਾਂ ਨੂੰ ਪੈਸੇ ਜਾਂ ਪਲਾਟ ਦੇਣ ਦਾ ਵਾਅਦਾ ਕਰਕੇ ਧੋਖੇ ਕੀਤੇ ਜਾ ਰਹੇ ਸਨ ਤੇ ਲਗਾਤਾਰ ਪੁਲਿਸ ਇਸ ਦੀ ਭਾਲ ਕਰ ਰਹੀ ਸੀ ਤੇ ਹੁਣ ਫਾਜ਼ਿਲਕਾ ਅਤੇ ਫਰੀਦਕੋਟ ਪੁਲਿਸ ਦੇ ਵੱਲੋਂ ਸਾਂਝੀ ਆਪਰੇਸ਼ਨ ਦੇ ਦਰਮਿਆਨ ਇਸ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਦਰਅਸਲ ਬਹੁ ਕਰੋੜੀ ਨੇਚਰ ਹਾਈਟਸ ਇਨਫਰਾ ਘਪਲੇ ਦਾ ਪਰਦਾਫਾਸ਼ ਪੁਲਿਸ ਦੇ ਵੱਲੋਂ ਕਰ ਲਿਆ ਗਿਆ ਹੈ, ਜਿਸ ਦੇ ਵਿੱਚ ਨੀਰਜ ਅਰੋੜਾ ਨੂੰ ਗ੍ਰਿਫਤਾਰ ਕੀਤਾ ਹੈ, ਜੋ ਕਿ ਪਿਛਲੇ 8 ਤੋਂ 9 ਸਾਲਾਂ ਤੋਂ ਭਗੌੜਾ ਸੀ। ਉੱਤਰਾਖੰਡ ਤੋਂ ਇਸ ਨੂੰ ਜੋ ਹੈ ਦੱਸਿਆ ਜਾ ਰਿਹਾ ਇਸ ਦੀ ਗ੍ਰਿਫਤਾਰੀ ਹੋਈ ਹੈ। ਤਕਰੀਬਨ 21 ਜ਼ਿਲ੍ਹਿਆਂ ਦੇ ਵਿੱਚ 108 ਦੇ ਕਰੀਬ ਮਾਮਲੇ ਇਸ ਦੇ ਖਿਲਾਫ ਦਰਜ ਸਨ ਅਤੇ ਇਹ ਜਿਸ ਵੇਲੇ ਇਸ ਨੂੰ ਗ੍ਰਿਫਤਾਰ ਕੀਤਾ ਗਿਆ, ਉਸ ਵੇਲੇ ਇਸ ਦੇ ਕੋਲੋਂ ਇੱਕ ਲਗਜ਼ਰੀ BMW car, mobile phone ਅਤੇ ਜਾਲੀ ਦਸਤਾਵੇਜ਼ ਬਰਾਮਦ ਕੀਤੇ ਨੇ। ਤਾਂ ਸ਼ਰਾਰਤੀ ਅਨਸਰਾਂ ਦੇ ਖਿਲਾਫ ਜੋ ਹੈ ਪੁਲਿਸ ਦੀ ਇਹ ਵੱਡੀ ਕਾਰਵਾਈ ਵੇਖਣ ਨੂੰ ਮਿਲੀ ਹੈ, ਜਿੱਥੇ ਕਿ ਫਾਜ਼ਿਲਕਾ ਅਤੇ ਫਰੀਦਕੋਟ ਦੀ ਪੁਲਿਸ ਦੇ ਵੱਲੋਂ ਲੋਕਾਂ ਦੇ ਨਾਲ ਕਰੋੜਾਂ ਦਾ ਘਪਲਾ ਕਰਨ ਵਾਲੇ ਸ਼ਖਸ ਨੂੰ ਗ੍ਰਿਫਤਾਰ ਕੀਤਾ ਹੈ। ਨੀਰਜ ਅਰੋੜਾ ਇਸ ਦਾ ਨਾਮ ਦੱਸਿਆ ਜਾ ਰਿਹਾ ਹੈ, ਜਿਸ ਦੇ ਖਿਲਾਫ 21 ਜ਼ਿਲ੍ਹਿਆਂ ਦੇ ਵਿੱਚ 108 ਮਾਮਲੇ ਦਰਜ ਸਨ। ਪਿਛਲੇ 8 ਤੋਂ 9 ਸਾਲਾਂ ਦੇ ਕਰੀਬ ਇਹ ਭਗੌੜਾ ਸੀ, ਪਰ ਹੁਣ ਪੁਲਿਸ ਦੇ ਹੱਥੇ ਚੜ੍ਹ ਚੁੱਕਿਆ ਹੈ। BMW ਕਾਰ ਦੇ ਵਿੱਚ ਕਰੋੜਾਂ ਦੀ ਠੱਗੀ ਮਾਰਦਾ ਸੀ ਇਹ ਵਿਅਕਤੀ, ਜਿਸ ਨੂੰ ਕਿ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ ਹੈ। 21 ਜ਼ਿਲ੍ਹਿਆਂ ਦੀ ਪੁਲਿਸ ਇਸ ਨੂੰ ਲੱਭ ਰਹੀ ਸੀ, ਕਿਉਂਕਿ ਇਸ ਦੇ ਖਿਲਾਫ 108 ਮਾਮਲੇ ਦਰਜ ਨੇ। ਦਰਅਸਲ ਇਸ ਸ਼ਖਸ ਦੇ ਵੱਲੋਂ ਲੋਕਾਂ ਨੂੰ ਪੈਸੇ ਜਾਂ ਪਲਾਟ ਦੇਣ ਦਾ ਵਾਅਦਾ ਕਰਕੇ ਧੋਖੇ ਕੀਤੇ ਜਾ ਰਹੇ ਸਨ ਤੇ ਲਗਾਤਾਰ ਪੁਲਿਸ ਇਸ ਦੀ ਭਾਲ ਕਰ ਰਹੀ ਸੀ ਤੇ ਹੁਣ ਫਾਜ਼ਿਲਕਾ ਅਤੇ ਫਰੀਦਕੋਟ ਪੁਲਿਸ ਦੇ ਵੱਲੋਂ ਸਾਂਝੀ ਆਪਰੇਸ਼ਨ ਦੇ ਦਰਮਿਆਨ ਇਸ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਦਰਅਸਲ ਬਹੁ ਕਰੋੜੀ ਨੇਚਰ ਹਾਈਟਸ ਇਨਫਰਾ ਘਪਲੇ ਦਾ ਪਰਦਾਫਾਸ਼ ਪੁਲਿਸ ਦੇ ਵੱਲੋਂ ਕਰ ਲਿਆ ਗਿਆ ਹੈ, ਜਿਸ ਦੇ ਵਿੱਚ ਨੀਰਜ ਅਰੋੜਾ ਨੂੰ ਗ੍ਰਿਫਤਾਰ ਕੀਤਾ ਹੈ, ਜੋ ਕਿ ਪਿਛਲੇ 8 ਤੋਂ 9 ਸਾਲਾਂ ਤੋਂ ਭਗੌੜਾ ਸੀ। ਉੱਤਰਾਖੰਡ ਤੋਂ ਇਸ ਨੂੰ ਜੋ ਹੈ ਦੱਸਿਆ ਜਾ ਰਿਹਾ ਇਸ ਦੀ ਗ੍ਰਿਫਤਾਰੀ ਹੋਈ ਹੈ। ਤਕਰੀਬਨ 21 ਜ਼ਿਲ੍ਹਿਆਂ ਦੇ ਵਿੱਚ 108 ਦੇ ਕਰੀਬ ਮਾਮਲੇ ਇਸ ਦੇ ਖਿਲਾਫ ਦਰਜ ਸਨ ਅਤੇ ਇਹ ਜਿਸ ਵੇਲੇ ਇਸ ਨੂੰ ਗ੍ਰਿਫਤਾਰ ਕੀਤਾ ਗਿਆ, ਉਸ ਵੇਲੇ ਇਸ ਦੇ ਕੋਲੋਂ ਇੱਕ ਲਗਜ਼ਰੀ BMW car, mobile phone ਅਤੇ ਜਾਲੀ ਦਸਤਾਵੇਜ਼ ਬਰਾਮਦ ਕੀਤੇ ਨੇ। ਤਾਂ ਸ਼ਰਾਰਤੀ ਅਨਸਰਾਂ ਦੇ ਖਿਲਾਫ ਜੋ ਹੈ ਪੁਲਿਸ ਦੀ ਇਹ ਵੱਡੀ ਕਾਰਵਾਈ ਵੇਖਣ ਨੂੰ ਮਿਲੀ ਹੈ, ਜਿੱਥੇ ਕਿ ਫਾਜ਼ਿਲਕਾ ਅਤੇ ਫਰੀਦਕੋਟ ਦੀ ਪੁਲਿਸ ਦੇ ਵੱਲੋਂ ਲੋਕਾਂ ਦੇ ਨਾਲ ਕਰੋੜਾਂ ਦਾ ਘਪਲਾ ਕਰਨ ਵਾਲੇ ਸ਼ਖਸ ਨੂੰ ਗ੍ਰਿਫਤਾਰ ਕੀਤਾ ਹੈ। ਨੀਰਜ ਅਰੋੜਾ ਇਸ ਦਾ ਨਾਮ ਦੱਸਿਆ ਜਾ ਰਿਹਾ ਹੈ, ਜਿਸ ਦੇ ਖਿਲਾਫ 21 ਜ਼ਿਲ੍ਹਿਆਂ ਦੇ ਵਿੱਚ 108 ਮਾਮਲੇ ਦਰਜ ਸਨ। ਪਿਛਲੇ 8 ਤੋਂ 9 ਸਾਲਾਂ ਦੇ ਕਰੀਬ ਇਹ ਭਗੌੜਾ ਸੀ, ਪਰ ਹੁਣ ਪੁਲਿਸ ਦੇ ਹੱਥੇ ਚੜ੍ਹ ਚੁੱਕਿਆ ਹੈ।